ਪਵਿੱਤਰ ਧਰਤੀ ਕਲਾਨੌਰ, ਜਿੱਥੇ ਸ਼ਿਵਜੀ ਮਹਾਰਾਜ ਦੇ ਬੜਾ ਪਵਿੱਤਰ ਸਥਾਨ ਹੈ, ਉਸ ਸਥਾਨ ਤੇ ਅੱਜ ਸਾਰੀਆਂ ਸੰਗਤਾਂ ਸ਼ਿਵਰਾਤਰੀ ਦਾ ਤਿਉਹਾਰ ਬੜਾ ਮਿਲ ਜੁਲ ਕੇ ਮਨਾ ਰਹੀਆਂ ਨੇ। ਬੜੀ ਸ਼ਿਵਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਹੈ ਸ਼ਹਿਰ ਦੇ ਉੱਤੇ। ਤਾਂ ਮੈਂ ਦੇਖਿਆ ਕਿ ਮੈਂ ਪਹਿਲੀ ਵਾਰੀ ਜਿਹੜਾ ਐਸਾ ਸ਼ਿਵਲਿੰਗ ਹੈ ਜਿਹੜਾ ਇਸ ਧਰਤੀ ਤੇ ਹੈ, ਮੈਂ ਇਸ ਤੋਂ ਪਹਿਲਾਂ ਕਿਸੇ ਜਗ੍ਹਾ ਤੇ ਦਰਸ਼ਨ ਨਹੀਂ ਕੀਤੇ। ਔਰ ਬੜੀ ਵੱਡੀ ਆਸਥਾ ਇੱਥੇ ਲੋਕਾਂ ਦੀ ਜੁੜੀ ਆ, ਮਨੋਕਾਮਨਾ ਪੂਰੀਆਂ ਹੁੰਦੀਆਂ, ਲੋਕੀ ਆਪਣੀਆਂ ਮਨੋਕਾਮਨਾ ਜਿਹੜੀਆਂ ਹੋਈਆਂ ਉਹ ਸਜਦਾ ਕਰਨ ਆਉਂਦੇ ਨੇ ਸ਼ਿਵਜੀ ਮਹਾਰਾਜ ਨੂੰ। ਤਾਂ ਮੈਂ ਅੱਜ ਪਵਿੱਤਰ ਤਿਉਹਾਰ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਖੂਨਦਾਨ ਕੈਂਪ ਤੇ ਵੀ ਤੁਸੀਂ ਆਏ ਹੋ?
ਦੇਖੋ ਜੀ, ਬੜਾ ਜਿਹੜਾ ਕਹਿੰਦੇ ਸਭ ਤੋਂ ਉੱਤਮ ਦਾਨ ਜਿਹੜਾ ਖੂਨਦਾਨ ਗਿਣਿਆ ਗਿਆ। ਕਿਸੇ ਦੀ ਜਾਨ ਬਚਾਉਣੀ ਆ ਤਾਂ ਖੂਨ ਦਾ ਬੜਾ ਵੱਡਾ ਯੋਗਦਾਨ ਹੁੰਦਾ। ਤਾਂ ਜਿਹੜੀ ਸਮੁੱਚੀ ਟੀਮ ਲੱਗੀ ਆ ਇਸ ਦਾ ਉਪਰਾਲਾ ਕਰਦੀ ਆ, ਹਰ ਟਾਈਮ ਤੇ ਕਰਦੀ ਆ, ਮੈਂ ਉਹਨਾਂ ਬਾਰੇ ਮਹਾਰਾਜ ਦੇ ਅੱਗੇ ਚਰਨਾਂ 'ਚ ਬੇਨਤੀ ਕਰਾਂ ਕਿ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਹੀ ਨਿਸ਼ਕਾਮ ਸੇਵਾ ਜਿਹੜੀ ਮੁਕਤਾ ਦਾ ਕਰਦੇ ਰਹਿਣ। ਔਰ ਮੇਰੇ ਖਿਆਲ ਮੈਨੂੰ ਚੌਥੀ ਪੰਜਵੀਂ ਵਾਰੀ ਤਾਂ ਮੈਂ ਹੋ ਗਿਆ, ਇਹ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਤੋਂ ਨਿਰਵਸਤ ਜਿਹੜੀ ਸੇਵਾ ਕਰਦੇ ਨੇ, ਪ੍ਰਮਾਤਮਾ ਇਹਨਾਂ ਦੀ ਸਮੁੱਚੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ।